ਕਰੀਏ ਜੀ।
ਜੀ ਜੀ, ਚਲੋ।
ਸਭ ਤੋਂ ਪਹਿਲਾਂ ਤਾਂ ਜਿੰਨੇ ਮੀਡੀਆ ਕਰਮੀ ਸਾਡੇ ਭਰਾ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਬਹੁਤ ਕੁਝ ਜ਼ਿਆਦਾ ਨਹੀਂ, ਪਰ ਕਿਉਂਕਿ ਇੱਕ Punjab ਤੋਂ ਵੱਡੇ BJP ਆਗੂ ਦਾ ਜਿਹੜਾ ਬਿਆਨ ਆਇਆ ਸੁਨੀਲ ਜਾਖੜ ਜੀ ਦਾ, ਸੋ ਸਾਡਾ ਫਰਜ਼ ਬਣਦਾ ਸੀ ਉਹਨੂੰ ਕਾਊਂਟਰ ਕਰੀਏ। ਦੋਵੇਂ ਫੋਰਮਾਂ ਤੋਂ ਸਾਥੀ ਸਾਡੇ ਬੈਠੇ ਨੇ, ਹਰਸਵਿੰਦਰ ਜੀ ਨੇ,
ਕੁਲਵਿੰਦਰ ਸਿੰਘ ਪੰਜੋੜਾ,
ਕੁਲਵਿੰਦਰ ਸਿੰਘ ਪੰਜੋੜਾ ਨੇ, ਬਲਵੰਤ ਸਿੰਘ ਬਹਿਰਾਮਕੇ ਨੇ। ਇਹ ਸਾਥੀ ਸਾਡੇ ਈਸਨ ਤਾਮਿਲਨਾਡੂ ਤੋਂ ਆਏ ਨੇ ਔਰ ਮਨਦੀਪ ਸਿੰਘ ਕਲੇਰ ਜੀ ਨੇ। ਸੋ ਇਹ ਅੱਜ ਦੀ ਪੀਸੀ ਦੇ ਵਿੱਚ ਸਾਰੇ ਸਾਥੀ ਬੈਠੇ ਨੇ। ਮੈਂ ਮਨਜੀਤ ਸਿੰਘ ਰਾਏ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਸੁਨੀਲ ਜਾਖੜ ਜੀ ਨੇ ਬਿਆਨ ਦਿੱਤਾ ਹੈ, ਉਹ ਸੁਨੀਲ ਜਾਖੜ ਜੀ ਕਿਤੇ ਕਿਸਾਨ ਵਰਸਜ Punjab BJP ਤਾਂ ਨਹੀਂ ਬਣਾਉਣਾ ਚਾਹੁੰਦੇ? ਨਰਿੰਦਰ ਮੋਦੀ ਵੱਲੋਂ ਕੱਟ ਕੇ, ਭਾਰਤ ਸਰਕਾਰ ਵੱਲੋਂ ਇਸ ਮੰਗਾਂ ਨੂੰ ਕੱਟ ਕੇ ਇੱਧਰ ਤਾਂ ਨਹੀਂ ਪੇਸ਼ ਕਰਨਾ ਚਾਹੁੰਦੇ? ਜੇ ਸੁਨੀਲ ਜਾਖੜ ਜੀ ਨੂੰ ਇੰਨਾ ਕੁ ਫਿਕਰ ਹੈ Punjab ਦਾ, ਜਿਹੜਾ ਉਹ ਕਹਿ ਰਹੇ ਨੇ ਕਿ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਜਿਹੜਾ ਪੂਰੇ ਦੇਸ਼ ਦਾ ਅੰਦੋਲਨ ਹੈ Punjab ਦੇ ਮੋਢੇ ਤੇ ਲੜਿਆ ਜਾ ਰਿਹਾ ਹੈ, ਜਿਹੜਾ ਉਹਨਾਂ ਨੂੰ ਇੰਨਾ ਕੁ ਫਿਕਰ ਹੈ, ਕੀ ਉਹਨਾਂ ਨੂੰ ਇਹ ਫਿਕਰ ਹੈ ਕਿ ਉਹਨੇ ਪੁੱਛਿਆ ਕੇਂਦਰ ਨੂੰ ਵੀ ਜਿਹੜੀ 70,000 ਪੈਰਾਮਿਲਟਰੀ ਫੋਰਸ ਲਾਈਆਂ, ਉਹ ਕਿਉਂ ਲਾਈਆਂ ਨੇ? ਦੇਸ਼ ਦੇ ਲੋਕ ਜਾ ਰਹੇ ਨੇ, Punjab ਦੇ ਲੋਕ ਜਾ ਰਹੇ ਨੇ, ਤੇ Punjab ਦੇ ਹਿੱਤ 'ਚ ਆਵਾਜ਼ ਉਠਾਈ ਸੁਨੀਲ ਜਾਖੜ ਜੀ ਨੇ? ਕੀ ਸੁਨੀਲ ਜਾਖੜ ਜੀ ਨੇ ਇਹ ਪੁੱਛਿਆ ਕਿ ਜਿਹੜੇ ਆਂਸੂ ਗੋਲੇ, ਜਿਹੜੀਆਂ ਰਬੜ ਦੀਆਂ ਗੋਲੀਆਂ, ਈਵਨ ਬਿਲਕੁਲ ਬਰੂਦ ਦੀਆਂ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਨੇ, ਜਿਹਦੇ ਨਾਲ ਸਾਡੇ ਸ਼ੁਭਕਰਨ ਦੀ ਡੈਥ ਹੋਈ ਹੈ, ਉਹ ਤੇ ਕੀ ਜਾਖੜ ਜੀ ਨੇ ਪੱਖ ਰੱਖਿਆ Punjab ਦਾ? ਕੀ ਜਾਖੜ ਜੀ ਨੇ ਇਹ ਪੁੱਛਿਆ ਕਿ Punjab ਦੇ ਲੋਕ ਆਪਣੀ ਰਾਜਧਾਨੀ ਨੂੰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਕਿਉਂ ਰੋਕਿਆ ਹੋਇਆ? ਕੀ ਜਾਖੜ ਜੀ ਨੇ ਇਹ ਪੁੱਛਿਆ ਵੀ ਇਹ ਆਪਣੀਆਂ ਮੰਗਾਂ ਲੈਣ ਜਾ ਰਹੇ ਨੇ ਤੇ ਹਰਿਆਣੇ ਵਾਲਿਆਂ ਨੇ ਕਿਉਂ ਰੋਡ ਰੋਕਿਆ ਹੋਇਆ? ਔਰ ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਇਹ ਕੇਵਲ ਇੱਕ ਸਿਨੈਰੀਓ ਇਹ ਬਣਾਇਆ ਜਾ ਰਿਹਾ ਹੈ ਕਿ ਇਹ ਜਿਹੜੀ ਲੜਾਈ ਆ, ਇਹ ਕਿਸਾਨ ਦੀ ਕੇਂਦਰ ਤੋਂ ਮੰਗਾਂ ਦੀ ਨਹੀਂ ਹੈ। ਇਹਨੂੰ ਹਟ ਕੇ ਕਨਵਰਟ ਕੀਤਾ ਜਾ ਰਿਹਾ ਹੈ ਕਿ BJP ਜਿਹੜਾ ਕੇਂਦਰ ਦੇ ਇਸ਼ਾਰੇ ਤੇ ਸੁਨੀਲ ਜਾਖੜ ਜੀ ਉਹਨਾਂ ਦੇ ਹਿੱਤ ਦੇ ਵਿੱਚ ਉਹਨਾਂ ਦੀ ਬੋਲੀ ਬੋਲ ਕੇ Punjab ਵੱਲੋਂ ਕਾਊਂਟਰ ਕਰ ਰਹੇ ਨੇ BJP ਨੂੰ। ਸੋ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਇੰਨਾ ਹਿੱਤ ਹੈ ਤੁਹਾਨੂੰ, ਤਾਂ ਫਿਰ BJP ਦੀ ਪ੍ਰਧਾਨਗੀ ਤੋਂ ਦਿਓ ਅਸਤੀਫਾ ਤੇ Punjab ਦੇ ਨੌਜਵਾਨਾਂ ਨਾਲ ਖੜੇ ਹੋਵੋ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਗੁੰਮਰਾਹ ਕਰ ਰਹੇ। Punjab ਦੇ ਲੋਕਾਂ ਨਾਲ ਖੜੇ ਹੋਵੋ ਤੇ ਦੇਸ਼ ਦੇ ਕਿਸਾਨ ਨਾਲ ਖੜੇ ਹੋਵੋ।
ਅੱਜ ਇਸਤੀਫਾ ਦੇਣ ਜੇ ਉਹ ਹਿੱਤ ਦੇ ਵਿੱਚ ਨੇ। ਤੇ ਇਹਦਾ ਮਤਲਬ ਤੁਸੀਂ BJP ਦੇ ਔਰ ਕੇਂਦਰ ਦੇ ਹਿੱਤ 'ਚ ਬੋਲ ਰਹੇ ਹੋ, ਕਿਸਾਨਾਂ ਦੇ Punjab ਦੇ ਹਿੱਤ ਦੀ ਗੱਲ ਕੋਈ ਨਹੀਂ ਹੈ। ਦੂਸਰੀ ਗੱਲ, ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਸਾਡੇ ਵੱਲੋਂ ਐਲਾਨ ਬਾਰ-ਬਾਰ ਇਹ ਸਿਨੈਰੀਓ ਬਣਾਇਆ ਜਾ ਰਿਹਾ ਸੀ ਕਿ ਕਿਸਾਨ ਜਿਹੜੇ ਆ ਉਹ ਜਿੱਦ ਤੇ ਅੜੇ ਹੋਏ ਨੇ ਵੀ ਟਰੈਕਟਰ ਟਰੋਲੀਆਂ ਲੈ ਕੇ ਜਾਣਾ ਹੈ। Punjab ਵਾਲੇ ਬਿਲਕੁਲ ਟਰੈਕਟਰ ਟਰੋਲੀਆਂ ਲੈ ਕੇ ਜਾਣਗੇ, ਉਹ ਬੈਠੇ ਨੇ ਇੱਥੇ ਜਿਸ ਦਿਨ ਰਸਤਾ ਖੁੱਲੇਗਾ। ਪਰ ਪੂਰੇ ਦੇਸ਼ 'ਚੋਂ ਕਿਸਾਨ ਜਿਹੜਾ ਉਹ 6 ਮਾਰਚ ਨੂੰ ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ, ਪੈਦਲ ਉਹ ਦਿੱਲੀ ਵੱਲ ਕੂਚ ਕਰ ਰਿਹਾ ਹੈ। ਕੀ ਅੱਜ ਕੇਂਦਰ ਸਰਕਾਰ ਦਾ ਬਿਆਨ ਆਏਗਾ ਕਿ ਅਸੀਂ ਜੰਤਰ ਮੰਤਰ ਤੇ ਜਗ੍ਹਾ ਦੇ ਦਿੱਤੀ? ਕੇਂਦਰ ਸਰਕਾਰ ਉਹਨਾਂ ਨੂੰ ਜੰਤਰ ਮੰਤਰ ਤੇ ਜਗ੍ਹਾ ਦੇਵੇਗਾ? ਇਹਦਾ ਬਿਆਨ ਦੇਣ ਕੇਂਦਰ ਵੱਲੋਂ। ਸੋ ਇਹ ਗੱਲਾਂ ਕਰਕੇ ਸਿਨੈਰੀਓ ਬਣਾਉਣਾ ਹੈ ਕਿ ਕਿਸਾਨ ਜਿੱਦੀ ਹੈ ਔਰ ਉਹਨਾਂ ਨੂੰ ਇਜਾਜ਼ਤ ਜਿਹੜੀ ਹੈ ਦੇ ਦਿੱਤੀ ਹੈ ਕੇਂਦਰ ਨੇ, ਇਹ ਪੁੱਛਣਾ ਚਾਹੁੰਦੇ ਅਸੀਂ ਤੁਹਾਡੇ ਮਾਧਿਅਮ ਰਾਹੀਂ। ਸੋ ਮੈਂ ਬੇਨਤੀ ਕਰਾਂਗਾ, ਇੱਕ ਪ੍ਰੋਗਰਾਮ ਸਾਡਾ ਜਿਹੜਾ 10 ਮਾਰਚ ਦਾ ਹੈ, ਉਹਦੇ ਵਿੱਚ ਪੂਰੇ ਦੇਸ਼ ਦੇ ਵਿੱਚੋਂ ਨਜ਼ਰ ਆਏਗਾ ਕਿ 10 ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਜਿਹੜੀਆਂ ਟ੍ਰੇਨਾਂ ਆ ਉਹ ਜਗ੍ਹਾ ਜਗ੍ਹਾ ਤੇ ਪੂਰੇ ਭਾਰਤ ਦੇ ਵਿੱਚ ਬਲੌਕ ਕੀਤਾ ਜਾਏਗਾ, ਜਿਹੜੇ ਟ੍ਰੇਨ ਟਰੈਕ ਆ, ਔਰ ਉਹ ਟ੍ਰੇਨਾਂ ਨੂੰ ਰੋਕਿਆ ਜਾਏਗਾ। ਸੋ ਮੈਂ ਜ਼ਿਆਦਾ ਨਾ ਗੱਲ ਕਰਦਾ ਹੋਇਆ ਤੋ ਮੈਂ ਬੇਨਤੀ ਕਰਦਾ ਸਾਡੇ ਵੀਰ ਜੀ ਨੂੰ, ਸੋ ਉਹ ਆਪਣੀ ਗੱਲ ਰੱਖਣਗੇ।
ਪਹਿਲਾਂ ਸਾਰੇ ਪੱਤਰਕਾਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਰਾਏ ਸਾਹਿਬ ਦੀ ਗੱਲ ਅੱਗੇ ਤੋਰਦਾ ਜੀ, ਜਿਹੜਾ ਜਾਖੜ ਸਾਹਿਬ ਦਾ ਬਿਆਨ ਆਇਆ। ਜਾਖੜ ਸਾਹਿਬ ਕਹਿ ਰਹੇ ਹੈ ਕਿ ਅਸੀਂ ਬੱਚਿਆਂ ਨੂੰ, ਆਪਣੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਹਾਂ। ਅਸੀਂ ਇੱਕ ਜਾਖੜ ਸਾਹਿਬ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ Punjab, ਉਹਦਾ ਮਤਲਬ ਇਹ ਹੈ ਕਿ Punjab ਵਾਲੇ ਪਿੱਛੇ ਮੁੜੇ ਆਉਣ। ਸੋ ਜਦੋਂ 47 ਤੋਂ ਪਹਿਲਾਂ ਦੇਸ਼ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਅੱਗੇ Punjab ਸੀ, ਉਸ ਟਾਈਮ ਕਿਸੇ ਲੀਡਰ ਨੇ ਕਿਹਾ ਕਿ Punjab ਵਾਲੇ ਕਿਉਂ ਮਰ ਰਹੇ? ਜਦੋਂ ਅੱਜ ਹੱਕਾਂ ਦੀ ਗੱਲ ਆਉਂਦੀ ਹੈ, ਬਹੁਤ ਜ਼ਿਆਦਾ ਮੰਗਾਂ ਦੀ ਗੱਲ ਆਉਂਦੀ ਹੈ, ਸਿਰਫ Punjab ਪਰੇ ਟਾਰਗੇਟ ਕਰਿਆ ਜਾਂਦਾ ਕਿ ਬਾਹਰਲੇ ਸੂਬੇ ਕਿਉਂ ਨਹੀਂ ਉੱਠਦੇ। ਜੋ ਜਾਗਰੂਕ ਹੋਣਗੇ, ਜਿਹੜੇ ਸਰਕਾਰ ਦੇ ਨਾਲ ਗੱਲ ਕਰਨ ਜਾਣਦੇ ਨੇ, ਉਹੀ ਮੂਹਰੇ ਹੋਣਗੇ। ਸੋ ਜਾਖੜ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹ ਪਿੱਛੇ ਆ ਕੇ ਬੈਠਣ, Punjab ਦੀ ਗੱਲ ਕਰਨ। ਦੂਜੀ ਗੱਲ ਰਾਏ ਸਾਹਿਬ ਨੇ ਕਹੀ ਹੈ ਕਿ ਆ ਹੁਣ ਜਦੋਂ ਸਾਡੇ ਨੌਜਵਾਨ ਵੀਰ ਜਾਂ ਕਿਸਾਨ ਪੈਦਲ ਤੁਰਨਗੇ, ਕਿਆ ਉਹਨਾਂ ਤੇ ਫੇਰ ਗੋਲੀਆਂ ਵਰ੍ਹਾਈਆਂ ਜਾਣਗੀਆਂ? ਕਿਆ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਨਹੀਂ ਕਰਿਆ ਜਾਊਗਾ? ਇਸ ਗੱਲ ਦਾ ਵੀ ਜਾਖੜ ਸਾਹਿਬ ਬਿਆਨ ਦੇਣ ਆਪਣਾ ਕੱਲ ਸ਼ਾਮ ਤੱਕ ਵੀ ਉਹ ਸਾਡੇ ਹੱਕ 'ਚ ਹੈ, ਕਿਸਾਨਾਂ ਦੇ ਹੱਕ 'ਚ ਹੈ ਜਾਂ Punjab ਦੇ ਹੱਕ 'ਚ ਹੈ ਜਾਂ ਫਿਰ BJP ਉਸ RS ਦੇ ਹੱਕ 'ਚ ਹੈ, ਕਿੱਧਰ ਨੂੰ ਭੁਗਤ ਰਹੇ ਹੈ, ਇਹ ਸਾਨੂੰ ਸਪਸ਼ਟ ਕਰਨ। ਤੋਂ ਅੱਗੇ ਹੀ ਗੱਲ ਬਹਿਰਾਮ ਕੇ ਜੀ।
ਬਹਿਰਾਮ ਕੇ ਜੀ ਅੱਗੇ ਗੱਲ ਕਰਨਗੇ।
ਸੋ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਆ। ਮੇਰੇ ਰਾਏ ਸਾਹਿਬ ਹੋਰਾਂ, ਵੀਰ ਜੀ ਹੋਰਾਂ ਨੇ ਸਾਰੀ ਗੱਲਬਾਤ ਰੱਖੀ ਆ। ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਆ ਕਿ ਜਿਹੜਾ ਵਾਰ-ਵਾਰ ਸਰਕਾਰਾਂ ਵੱਲੋਂ ਔਰ ਜਿਹੜੇ ਹੋਰ ਸਾਡੇ ਵੀਰ ਨੇ ਉਹ ਨੈਰੇਟਿਵ ਇਹ ਜਿਹੜਾ ਚਲਾ ਰਹੇ ਨੇ ਕਿ ਜਿਹੜੇ ਇੱਥੇ ਮੋਰਚੇ ਤੇ ਸ਼ੰਭੂ ਔਰ ਖਨੌਰੀ, ਅਸੀਂ Punjab ਤੇ ਹਰਿਆਣੇ ਦੇ ਜਿਹੜੇ ਇੱਥੇ ਕਿਸਾਨ ਤੇ ਮਜ਼ਦੂਰ ਭਰਾ ਬੈਠੇ ਹੋਏ ਆ, ਅਸੀਂ ਇਹਨਾਂ ਬਾਰਡਰਾਂ ਤੇ ਬੈਠੇ ਹੋਏ ਆ। ਇਹ ਜਿੰਨਾ ਚਿਰ ਇਹ ਰਸਤਾ ਨਹੀਂ ਸਰਕਾਰ ਖੋਲ੍ਹਦੀ ਹੈਗੀ, ਅਸੀਂ ਓਨਾ ਚਿਰ ਇਹਨਾਂ ਬਾਰਡਰਾਂ ਦੇ ਉੱਪਰ ਬੈਠਾਂਗੇ ਔਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹਨਾਂ ਬਾਰਡਰਾਂ ਤੇ ਬਰਕਰਾਰ ਇੱਥੇ ਸਾਡੇ ਵੱਲੋਂ ਸਟੈਂਡ ਕੀਤਾ ਜਾ ਰਿਹਾ। ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਾਰਡਰਾਂ ਦੇ ਵਿੱਚ ਲਗਾਤਾਰ ਗਿਣਤੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਮੋਰਚਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਹੈ। ਜਿਹੜਾ ਸਰਕਾਰਾਂ ਦੇ ਹੱਥ ਠੋਕਿਆਂ ਵੱਲੋਂ ਇੱਕ ਵਾਰ-ਵਾਰ ਗੱਲ ਕਹੀ ਜਾ ਰਹੀ ਆ ਵੀ ਇਹ ਮੋਰਚੇ ਦੇ ਵਿੱਚੋਂ ਟਰਾਲੀਆਂ ਵਾਪਸ ਜਾ ਰਹੀਆਂ ਨੇ, ਇੱਥੇ ਗਿਣਤੀ ਘੱਟ ਹੈਗੀ ਆ, ਬਿਲਕੁਲ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗੇ, ਆਵਾਮ ਨੂੰ, ਲੋਕਾਂ ਨੂੰ ਵੀ ਅਫਵਾਹਾਂ ਤੋਂ ਸੁਚੇਤ ਰਹਿਣਾ ਚਾਹੀਦਾ। ਮੋਰਚੇ ਦੇ ਵਿੱਚ ਪੂਰੀ ਗਿਣਤੀ ਹੈਗੀ ਆ। ਖਨੌਰੀ ਬਾਰਡਰ ਆ, ਸ਼ੰਭੂ ਬਾਰਡਰ ਆ, ਇਹਨਾਂ ਦੇ ਉੱਪਰ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਹੈਗਾ। ਕਈ ਵਾਰ ਇਹ ਵੀ ਕਿਹਾ ਜਾ ਰਿਹਾ ਵੀ ਇਹ ਕਾਂਗਰਸ ਪਾਰਟੀ ਦੇ ਆਖੇ ਲੱਗ ਕੇ ਇਹ ਜਿਹੜਾ ਮੋਰਚਾ ਚਲਾਇਆ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦੇ ਆਖੇ ਲੱਗ ਕੇ ਮੋਰਚਾ ਚਲਾਇਆ ਜਾ ਰਿਹਾ, ਕਦੀ ਸਾਨੂੰ ਖਾਲਿਸਤਾਨੀ ਕਿਹਾ ਜਾ ਰਿਹਾ। ਇਹ ਮੋਰਚਾ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਗਰੀਬ ਵਰਗ ਲੋਕਾਂ ਵੱਲੋਂ ਇਹ ਮੋਰਚਾ ਲਾਇਆ ਗਿਆ। ਇਹ ਜਿਹੜੀ ਜਿੰਨਾ ਚਿਰ ਇਹ ਮੰਗਾਂ ਸਰਕਾਰ ਨਹੀਂ ਮੰਨਦੀ, ਓਨਾ ਚਿਰ ਇਹ ਮੋਰਚਾ ਬਰਕਰਾਰ ਰਹੇਗਾ। ਅੱਗੇ ਸੈਂਟਰ ਸਾਹਿਬ,
ਮੈਂ ਹੁਣ ਹਰਸਿੰਦਰ ਜੀ ਨੂੰ ਬੇਨਤੀ ਕਰਾਂਗਾ। ਜਾਖੜ ਸਾਹਿਬ ਵਾਲੇ ਬਿਆਨ ਤੇ ਬੋਲ ਦਿਓ ਦੋ ਸ਼ਬਦ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਦੇਖੋ, ਜਿਹੜਾ ਕਿ ਜਾਖਲ ਸਾਹਿਬ ਬਿਆਨ ਬਾਰ-ਬਾਰ ਦੇਣ ਡਏ ਆ, ਜਿਹੜੇ ਕਿ ਜਾਖਲ ਸਾਹਿਬ ਬਿਆਨ ਬਾਰ-ਬਾਰ ਦੇਣ ਡਏ ਆ ਕਿ ਜਿਹੜੇ ਕਿਸਾਨ ਆ ਇਹ Punjab ਦੇ ਆ, ਸਾਰੇ ਸੂਬੇ ਦੀ ਗੱਲ ਕਿਉਂ ਨਹੀਂ ਕਰਦੇ, ਕਿਉਂ ਕਰਦੇ ਆ?
ਉੱਚੀ, ਪੂਰੇ ਦੇਸ਼ ਦੀ
ਕਿਉਂਕਿ ਪੂਰਾ ਦੇਸ਼ ਜਿਹੜਾ ਆ, ਮੇਰਾ ਖਿਆਲ ਆ ਸੈਂਟਰ ਦਾ ਉਹਨਾਂ ਨੂੰ ਚੇਤਾ ਭੁੱਲ ਗਿਆ ਵੀ ਸੈਂਟਰ ਸਰਕਾਰ ਜਿਹੜੀ ਪੂਰੇ ਭਾਰਤ ਚਲਾ ਰਹੀ ਆ, ਪੂਰੇ ਭਾਰਤ ਦੀ ਗੱਲ ਕਿਉਂ ਨਹੀਂ ਕਰ ਸਕਦੇ ਅਸੀਂ? ਸਾਡਾ ਹੱਕ ਬਣਦਾ। ਜਦੋਂ ਕੁਰਬਾਨੀਆਂ ਆ ਉਦੋਂ ਵੀ Punjab ਦੀਆਂ ਹੁੰਦੀਆਂ, ਜਦੋਂ ਹੱਕ ਆ ਉਦੋਂ ਵੀ Punjab ਨੇ ਮੰਗਣੇ ਹੁੰਦੇ, ਕਿਉਂਕਿ Punjab ਜਿਹੜਾ ਇੱਕ ਸੰਘਰਸ਼ੀ ਸੂਬਾ ਆ, ਜਿਹੜਾ ਸਟੇਟ ਆ।
ਸੰਘਰਸ਼ੀ।
ਇਸ ਕਰਕੇ ਜਿਹੜਾ ਜਾਖਲ ਸਾਹਿਬ ਆ, ਇਹ ਮੇਰੇ ਖਿਆਲ ਇਹਨਾਂ ਨੂੰ ਚੇਤਾ ਭੁੱਲ ਗਿਆ। ਇਹਨਾਂ ਨੂੰ ਇਹ ਲੱਗਦਾ ਵੀ ਸੈਂਟਰ ਦੀ ਜ਼ਿਆਦਾ ਗੱਲ ਕਰਨ ਲੱਗ ਪਏ ਆ, Punjab ਦੀ ਘੱਟ। ਜਦੋਂ ਵੋਟਾਂ ਮੰਗਣ ਆਉਣਾ ਆ ਉਦੋਂ ਤੁਸੀਂ Punjab 'ਚ ਹੀ ਆਉਣਾ ਆ, ਮੇਰੇ ਖਿਆਲ ਸੈਂਟਰ 'ਚ ਨਹੀਂ ਜਾਣਾ, ਸੂਬੇ ਦੀ ਨਹੀਂ ਵੋਟਾਂ ਪੂਰੇ ਦੀ ਮੰਗਣੀਆਂ। ਤੁਸੀਂ ਜੇ ਵੋਟਾਂ ਲੈਣੀਆਂ, ਜੇ ਆਪਣਾ ਤੁਸੀਂ ਹੱਕ ਰੱਖਣੇ ਆ, ਤੇ ਕਮ ਸੇ ਕਮ Punjab ਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੀ ਗੱਲ ਕਰੋ। ਜਿਹੜਾ ਤੁਸੀਂ ਇੰਨਾ ਤਸ਼ੱਦਦ ਕੀਤਾ, ਇੰਨਾ ਤੁਸੀਂ ਹਮਲਾ ਕੀਤਾ ਬਾਰਡਰ 'ਤੇ, ਉਹ ਤੁਸੀਂ ਗੱਲ ਕਰੋ। ਤੁਸੀਂ ਆਪਣੇ ਕਿਸਾਨਾਂ ਨੂੰ, ਆਪਣੇ ਜਵਾਨਾਂ ਨੂੰ ਮਰਵਾ ਰਹੇ ਹੋ ਤਾਂ ਉਲਟਾ ਤੁਸੀਂ ਸਾਡੇ 'ਤੇ ਬਿਆਨ ਲਾ ਰਹੇ ਹੋ। ਧੰਨਵਾਦ।
ਸੋ ਮੈਂ
ਮੈਂ ਬੇਨਤੀ ਕਰਾਂਗਾ ਮੇਰੀ ਸ਼ੀਟ ਤੇ ਅਸ਼ੋਕ ਬੁਲਾਰਾ ਜੀ, ਉਹ ਹਿੰਦੀ ਵਿੱਚ ਗੱਲ ਰੱਖਣਗੇ।
ਔਰ ਓਨਾ ਸਮਾਂ ਮੈਂ ਬੇਨਤੀ ਕਰਾਂਗਾ, ਈਸਨ ਤਾਮਿਲਨਾਡੂ ਤੋਂ ਆਏ ਨੇ, ਤੋਂ ਉਹ ਕੁਛ ਗੱਲ ਆਪਣੀ ਰੱਖਣਗੇ ਵੀ ਅੰਦੋਲਨ ਤਾਮਿਲਨਾਡੂ 'ਚ ਵੀ ਚੱਲ ਰਿਹਾ।
You speak in English.
தமிழ்நாட்டில் போராட்டம் நடக்குதுன்னு சொல்லுங்க, என்னென்ன பிரச்சனைகள், இங்கே எப்படி வந்தீங்க அப்படி?
सभी पत्रकार भाइयों से जो राय साहब ने बात रखी है, देखिए आप लगातार 13 तारीख से हमारे इस आंदोलन को दुनिया के बीच पहुंचा रहे हो और बड़ी विकट परिस्थितियों के अंदर किस प्रकार से शेलिंग हो रही है, गोलियां चल रही हैं और इतना एक अनर्थ जिस तरह तानाशाही होती है हरियाणा के अंदर, खुली जेलें बना रखी हैं। 28 बच्चे पानीपत के अंदर पकड़े गई, 107-51 के पर्चे के अंदर 3-3 दिन बच्चों को रखा जा रहा है, 10-10 लाख के मुचलकों पर छोड़ा जा रहा है। यहाँ एक लड़का मनिंदर था अंसाली गांव का, 3 दिन उसको खूब पिटाई करके उसके बाद छोड़ा है। एक ग्रंथी अपने गुरुद्वारे से आ रहे थे, उनको पकड़ा गया और एक सदर थाना के अंदर रखा गया। और जब ड्यूटी मजिस्ट्रेट से पूछा बाद में कि वो कहाँ हैं, तो उन्होंने ऐसी बातें कही है मीडिया के सामने बोल भी नहीं सकती। इसी तरह 20 और लड़के थे, मनिंदर की टांगे तक तोड़ दी गई हैं। इतनी बर्बरता सरकार ने कर रखी है। और जब कल हम सारा देश शुभकर्ण के भोग के ऊपर था और दो शब्द जो प्रदेश के भारतीय जनता पार्टी के अध्यक्ष हैं Punjab के, वो कोई शुभकर्ण या परिवार के हौसले के लिए दो शब्द बोलने चाहिए थे। उम्मीद करता है सियासी पार्टियों से देश, उन्होंने जले पर नमक छिड़कने का काम किया है। आज हम जाखड़ साहब से ये पूछते हैं, क्या जाखड़ साहब का जन्म अभी होया है? फरवरी 2020 के अंदर जब CACP, जो ये रेट तय करने की एक संस्था है देश के अंदर, कौन कितना रेट होगा, उसने जब ये बयान दिया कि FCI जो आगे प्रोक्योरमेंट करेगा, खरीद करेगा जिन्स की, वो हरियाणा और Punjab से कम करेगा, तब यही जाखड़ साहब प्रदेश कांग्रेस कमेटी के अध्यक्ष थे। एक मीटिंग बुलाई गई सभी पार्टी के, अकाली से शायद MP Bhundar थे, ये प्रदेश कांग्रेस कमेटी के अध्यक्ष थे, इनके साथ 2-4 MLA भी आए, आप पार्टी के लीडर भी आए। किसान भवन चंडीगढ़ के अंदर मीटिंग हुई और 3-4 बार बड़े जोर से मेज के ऊपर हाथ मारा सुनील जाखड़ ने कि हम MSP Punjab की हटने नहीं देंगे और सारी फसल की प्रोक्योरमेंट कराएंगे। आज कहाँ गई वो जबान?
तो इसका मतलब ये होया कि यदि आप अलग सियासी पार्टी में चले गए तो आपकी भाषा अलग होगी। आपके पिताजी देश के कृषि मंत्री रहे हैं, आपके पिताजी लोकसभा के स्पीकर रहे हैं। और तब क्या था, सब कुछ जो प्रयोग होता था देश में एग्रीकल्चर में, सबसे पहले जाखड़ों के फार्म पर होता था। आज जाखड़ को यह पता चला कि भाई ये चीज, जाखड़ साहब ये स्थिति स्पष्ट करें। इतनी बड़ी बात कह दी है कि ये आंदोलन Punjab के नौजवान के कंधों पर लड़ा जा रहा है, Punjab के नौजवान को गुमराह किया जा रहा है, Punjab के नौजवान को उकसाया जा रहा है। जाखड़ साहब ये बताएं, ये जत्थेबंदियां जो दोनों फोरम हैं, एसकेएम नॉन पॉलिटिकल और केएमएम, ये क्या जाखड़ की परमिशन लेकर आए या भारतीय जनता पार्टी की परमिशन लेकर या किसी और सियासी पार्टी की परमिशन लेकर आए आंदोलन में? ये जो मोर्चा है ये एमएसपी पर जिन्स की खरीद का गारंटी कानून हो, प्रोक्योरमेंट हो गारंटी के साथ, तो किसान और मजदूर का कर्जा माफ हो, 2023 का जो इलेक्ट्रिसिटी बिल है वो रद्द हो। ये लखीमपुर खीरी के जो अपराधी थे, आज भारतीय जनता पार्टी नए सिरे से उनको, जिसके बेटे ने 4 किसानों और एक पत्रकार के ऊपर अपनी जीप चढ़ाई थी, उसके बाप को फिर इनाम के तौर पर लखीमपुर खीरी का फिर टिकट दिया है। इस पर जाखड़ साहब क्या कहेंगे? और ये आंदोलन पूरे देश का है, ये किसान की मांगों को लेकर ये आंदोलन चल रहा है। या तो जाखड़ साहब ये बताएं कि एमएसपी गलत है, कर्जा माफ केवल साहूकारों का, कॉरपोरेट का होना चाहिए, किसान का नहीं होना चाहिए, या ये जो भूमि अधिग्रहण बिल था 2013 और उसके ऊपर जो 2015 का मॉडल लेकर आए वो ठीक है। जाखड़ साहब, केवल भारतीय जनता पार्टी का प्रधान बनने से किसान की समस्या हल नहीं होती। यदि आपके अंदर जमीर है, ये जत्थेबंदियां जिसमें माताएं, बहनें, बच्चे तक शिरकत कर रहे हैं, ये देश का आंदोलन है। और Punjab की धरती ने पहले भी 25 नवंबर को शुरू किया था 2020 में, तभी देश के सारे लोग हरियाणा और बाकी सूबे आए थे। अब भी Punjab ने शुरू कर रखा है और दिल्ली जाने के लिए है। और जैसा राय साहब ने बताया, कई बार हरियाणा का मुख्यमंत्री भी, दूसरे लीडर साहबान ने क्या कहा कि आप ट्रैक्टर ट्रॉली मत लेकर जाओ। हालांकि ट्रैक्टर ट्रॉली हमारा खेती करने का औजार भी है और हमारा साधन भी है, क्योंकि हम तो खुशी में कोई बारात लेकर जानी है या कोई दुख हो जाता तब भी ट्रैक्टर ट्रॉली का इस्तेमाल करते हैं। हमारे पास और बसें नहीं है इस्तेमाल करने के लिए। और फिर भी हमने ये कॉल दी है कि यदि सरकार ये चाहे ना, 6 मार्च को सारे देश से किसान बसों में, कहीं से पैदल, कहीं से निजी गाड़ियों में, कहीं से ट्रेन में आएंगे, क्या उनको जंतर मंतर पर आने दिया जाएगा? सरकार बताए।
और 10 मार्च को ये आंदोलन, ये पता चल जाएगा कि ये कहाँ का है। पूरे देश में रेल रोकी जाएंगी 12 से 4 बजे तक। तो हम आपके माध्यम से यही कहेंगे, जाखड़ साहब अपना बुद्धि को ठीक करें और ये बताएं केवल सरकार की तरफ है या किसान के घर में पैदा हो के किसान की पीड़ा को भी समझते हैं, ये जाखड़ साहब स्पष्ट करें।
ਸੋ ਹੁਣ ਮੈਂ ਬੇਨਤੀ ਕਰਾਂਗਾ ਈਸਨ ਤਾਮਿਲਨਾਡੂ ਤੋਂ, ਤੁਸੀਂ ਇੱਧਰ, ਉਹਨਾਂ ਨੂੰ ਵੀ ਇੱਧਰ ਕਰ ਦਿਓ।
Okay. I am Advocate Eason, founder of the Tamil Nadu Farmers Protection Association. This is not a Punjabi farmers protest. This is this protest for total Indian farmers. Here media propagating the only Punjabi farmers are protesting, Punjabi farmers have the problem. This is not a Punjabi farmers problem. This is the entire nation problem. Mr. Modi ji, what you promised in 2014, if I came to power, I will fulfill your demand. I will give the C2 plus 50 with MS Swaminathan Committee basis. I will give the guarantee kanun. But what you did, you failed to do. Under next time, in 2019, you promised if I get the second time government, I will give the two times, I will give the two times profitable rate. But what you did, you failed. So you betrayed the farmers, you cheated the farmers. That's why we are protesting. We are farmers of India only not protesting. In Italy, in France, in Poland, in Lithuania, total 9 European country farmers are protesting. We are against the WTO, but you are not adequately representing the on behalf of Indian farmers before the WTO. You failed to protect before the WTO. That's why we are day by day we are struggling. What is the MSP you are giving? You are giving only 60% of the cost of the cultivation. Where we go for next 40%? Where we go for profit? So without profit, day by day our farmers are leaving the farming. If we are all are left the farming, where you go for food?
and suicide.
Where you go for food? Where the nation go for? Now day by day in Tamil Nadu, Kerala, in South Indian farmers, day by day they are protesting. We are also protesting there. We are also supporting the farmers' cause. Coming 10th, we will block the all the trains roads. That is no dispute at all. So definitely till achieve our goal, till you fulfilled your promise, we will protest, we will protest, we will protest.
ਤੁਹਾਡਾ ਕੀ ਨਾਮ ਹੈ? ਤੇ ਬੋਲੋ ਕੁਛ ਹੁਣ ਮਨਦੀਪ ਸਿੰਘ ਜੀ, ਆਪ ਉਸ
ਮਨਦੀਪ ਸਿੰਘ।
ਤਾਮਿਲਨਾਡੂ ਈਸਨ।
ਮੈਂ ਇਹ ਕਹਿਣਾ ਚਾਹੁੰਦਾ ਆ BJP ਦੀ ਇੰਟਾਇਰ ਲੀਡਰਸ਼ਿਪ ਨੂੰ, ਨਾ ਕਿ ਮੈਂ ਇਕੱਲਾ ਟਾਰਗੇਟ ਕਰਾਂ ਸਿਰਫ ਜਾਖੜ ਸਿੰਘ ਨੂੰ, ਜਾਖੜ ਨੂੰ, ਕਿ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ BJP ਇਹ ਪਰਵਾਹ ਨਾ ਕਰੇ, ਕਿਉਂਕਿ ਇਹ ਮਾਡਰਨ ਯੁੱਗ ਆ ਤੇ ਲੋਕਾਂ ਨੂੰ ਆਪੋ ਆਪਣੇ ਜਿਹੜੇ ਨੈਰੇਟਿਵ ਆ ਜਾਂ ਜਿਹੜਾ ਧਰਨੇ ਦਾ ਮੇਨ ਨੈਰੇਟਿਵ ਆ, ਜਿਵੇਂ ਕਿ ਪ੍ਰੈਸ ਮੀਡੀਆ ਵੀ ਵੇਖਦਾ ਪਿਆ ਆ ਕਿ ਕਿਵੇਂ ਅਲੱਗ-ਅਲੱਗ ਰਾਜਾਂ ਤੋਂ ਲੀਡਰ ਇੱਥੇ ਪਹੁੰਚਦੇ ਪਏ ਆ ਤੇ ਧਰਨੇ ਦਾ ਸਮਰਥਨ ਕਰਦੇ ਪਏ ਆ, ਪੂਰੇ ਇਹ ਉਤਸ਼ਾਹ ਦੇ ਨਾਲ ਧਰਨਾ ਚੱਲਦਾ ਪਿਆ ਹੈ। ਤੇ ਮੇਰਾ ਇਹੀ ਕਹਿਣਾ ਆ ਵੀ BJP ਸਿਰਫ ਆਪਣਾ ਜਿਹੜਾ ਪੱਖ ਆ ਉਹ ਕਲੀਅਰ ਕਰੇ ਕਿ ਜਿਵੇਂ ਉਹਨੇ ਲੋਕਾਂ ਤੇ ਜ਼ੁਲਮ ਕਰਕੇ ਇੱਥੇ ਤੁਸੀਂ ਸਾਰਿਆਂ ਨੇ ਵੇਖਿਆ, ਉਹਦੇ ਉੱਤੇ ਆਪਣੀ ਕਲੀਅਰੈਂਸ ਦੇਣ ਤੇ ਨਾ ਕਿ ਇਹ ਦੱਸੇ ਵੀ ਲੋਕਾਂ ਦੇ ਵਿੱਚ ਕਿਹੜਾ ਮੈਸੇਜ, ਜਿਹੜਾ ਨੈਰੇਟਿਵ ਜਿਹੜਾ ਬਣਾਇਆ ਜਾ ਰਿਹਾ ਆ, ਉਹ ਦਰਅਸਲ ਗਲਤ ਆ। ਤੇ ਮੈਂ ਜ਼ਿਆਦਾ ਗੱਲ ਨਹੀਂ ਕਰੂੰਗਾ, ਪੂਰੀ ਅੱਜ ਦੀ ਗੱਲ ਜਿਹੜੀ ਹੋ ਚੁੱਕੀ ਆ। ਤੇ ਇਹ ਵੀ ਮੈਂ ਕਲੀਅਰ ਕਰਾਂ ਕਿ 6 ਮਾਰਚ ਨੂੰ ਜਿਹੜਾ ਟਰੈਕਟਰ ਟਰਾਲੀਆਂ ਦਾ ਜਿਹੜਾ ਕਹਿੰਦੇ ਆ ਵੀ ਨਹੀਂ ਕਿਸਾਨ ਨੂੰ ਖੜਨ ਦੇਣੀਆਂ, ਉਹ ਇਹ BJP ਨੂੰ ਕਲੀਅਰ ਕਰਨਾ ਚਾਹੀਦਾ ਆਪਣਾ ਸਟੈਂਡ ਕਿ ਜਿਹੜੇ ਲੋਕੀ ਚੱਲ ਕੇ ਜਾਣਗੇ ਜਾਂ ਹੋਰ ਸਾਧਨਾਂ ਦਾ ਪ੍ਰਯੋਗ ਕਰਕੇ ਜਿਹੜੇ ਜਾਣਗੇ, ਕਿ ਉਹਨਾਂ ਨੂੰ ਦਿੱਲੀ ਵਿੱਚ ਇਹ ਜਿਹੜਾ ਉਹਨਾਂ ਦਾ ਹੱਕ ਆ ਪ੍ਰੋਟੈਸਟ ਕਰਨ ਦਾ, ਜਿਹੜਾ ਉਹਨਾਂ ਨੂੰ ਸੰਵਿਧਾਨ ਨੇ ਹੱਕ ਦਿੱਤਾ ਆ, ਕਿ ਉਹਨਾਂ ਦੀ ਹੱਕਾਂ ਦੀ ਰਾਖੀ ਜਿਹੜੀ ਆ BJP ਸਰਕਾਰ ਕਰੇਗੀ। ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਹੁਣ ਇਹ ਆਪਣਾ ਨੈਰੇਟਿਵ ਕਲੀਅਰ ਕਰਨ, ਨਾ ਕਿ ਲੋਕਾਂ ਦੇ ਵਿੱਚ ਕੋਈ ਮੈਸੇਜ ਨੈਗੇਟਿਵ ਜਾਂ ਪੋਜ਼ੀਟਿਵ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਸਤਿ ਸ਼੍ਰੀ ਅਕਾਲ ਜੀ।
ਸੋ ਇਹ ਤੁਹਾਡੇ ਸਾਹਮਣੇ ਸਾਰਾ ਕਲੀਅਰ ਕੱਟ ਹੈ ਕਿ ਸਾਫ਼ ਹੋ ਗਿਆ ਕਿ ਸਾਡੇ ਕੋਲ ਤਾਮਿਲਨਾਡੂ ਤੋਂ ਵੀ ਸਾਥੀ ਆਏ ਨੇ, ਹਰਿਆਣਾ ਤੋਂ ਬੈਠੇ ਨੇ। ਇਹ ਅੰਦੋਲਨ ਉੜੀਸਾ, ਕਰਨਾਟਕ, ਬਿਹਾਰ, ਯੂਪੀ, ਉੱਤਰਾਖੰਡ ਸਾਰੀਆਂ ਸਟੇਟਾਂ 'ਚ ਬਿਲਕੁਲ ਅੰਦੋਲਨ ਚੱਲ ਰਿਹਾ। ਸੋ ਇਹ ਹੁਣ ਕਲੀਅਰ ਹੋ ਜਾਏਗਾ ਕਿ ਸਰਕਾਰ ਜਿਹੜੀ ਕਹਿ ਰਹੀ ਹੈ ਕਿ ਅੰਦਰ ਵੱਲ ਜਿਹੜਾ ਪੈਦਲ ਆ ਸਕਦੇ ਆ, ਹੁਣ ਉਹਨਾਂ ਨੂੰ ਆਣ ਦਿੱਤਾ ਜਾਂਦਾ ਕਿ ਨਹੀਂ, ਉਹਨਾਂ ਨੂੰ ਸਰਕਾਰ ਜਗ੍ਹਾ ਮੁਹੱਈਆ ਕਰਾ ਕੇ ਦਿੰਦੀ ਹੈ ਕਿ ਨਹੀਂ। ਸੋ ਇਹ ਸਾਡੇ ਸਾਥੀ ਜਿਹੜੇ ਆ ਉਹ ਇਹ ਸੁਣ ਲੈਣ ਚੰਗੀ ਤਰ੍ਹਾਂ ਕਿ Punjab ਤੇ ਹਰਿਆਣਾ ਦੇ ਸਾਥੀ ਜਿਹੜੇ ਆ ਉਹ ਬਿਲਕੁਲ ਇਹਨਾਂ ਬਾਰਡਰਾਂ ਤੇ ਰਹਿਣਗੇ ਤੇ ਬਾਹਰਲੇ ਸੂਬਿਆਂ ਤੋਂ ਸਾਰਿਆਂ ਤੋਂ ਹੀ ਜਿਹੜੇ ਸਾਥੀ ਆ ਉਹ ਅੰਦਰ ਵੱਲ ਜਿਹੜਾ ਆ ਬੱਸਾਂ ਨਾਲ, ਟ੍ਰੇਨਾਂ ਨਾਲ, ਪੈਦਲ ਉਹ ਜੰਤਰ ਮੰਤਰ ਤੇ ਪਹੁੰਚਣਗੇ ਜੀ।
ਰਾਏ ਸਾਹਿਬ, ਸੁਨੀਲ ਜਾਖੜ ਨੇ ਵੀ ਕਿਹਾ, ਕਹਿੰਦੇ ਵੀ ਮੈਂ ਨਾਲ ਜਾਣ ਨੂੰ ਤਿਆਰ ਹਾਂ ਕਿਸਾਨਾਂ ਦੇ, ਪਰ ਕਿਸਾਨ ਇਹ ਦੱਸਣ ਕਿ ਕਿਹੜੀ ਫਸਲ ਹੁਣ ਬੀਜਣਗੇ। ਜਿਹੜੀ 23 ਫਸਲਾਂ ਦੇ ਵਿੱਚ MSP ਦਿੱਤੀ ਜਾਂਦੀ ਹੈ, ਕਹਿੰਦੇ ਝੋਨੇ ਨੂੰ ਛੱਡ ਕੇ, ਕਣਕ ਨੂੰ ਛੱਡ ਕੇ ਕਿਹੜੀ ਫਸਲ ਬੀਜਣਗੇ, ਕਹਿੰਦੇ ਇੱਕ ਵਾਰ ਕਲੀਅਰ ਕਰਨ ਕਿਸਾਨ, ਕਹਿੰਦੇ ਫਿਰ ਉਸੇ ਫਸਲ ਤੇ MSP ਦਵਾਵਾਂਗੇ।
ਵੇਖੋ, 23 ਦੀਆਂ 23 ਫਸਲਾਂ ਤੇ MSP ਦੇਣ, ਝੋਨਾ ਕਣਕ ਸਾਡੇ ਲੋਕ ਆਪ ਛੱਡ ਜਾਣਗੇ। ਇੱਕ ਇਹ ਭਰਮ ਬਣਾਇਆ ਜਾ ਰਿਹਾ ਹੈ ਕਿ ਬਈ Punjab ਦਾ ਕਿਸਾਨ ਸ਼ਾਇਦ ਸੁਹਿਰਦ ਨਹੀਂ। Punjab ਦਾ ਕਿਸਾਨ ਸਮਝਦਾ ਹੈ ਕਿ ਚਾਵਲ ਸਾਡੀ ਖੁਰਾਕ ਨਹੀਂ ਹੈ Punjab ਦੀ, ਪਰ ਅਸੀਂ ਮਜਬੂਰੀ ਵਸ ਉਹਨੂੰ ਜਿਹੜਾ ਝੋਨਾ ਬੀਜਦੇ ਆ। ਸੋ ਜਦੋਂ ਸਾਰੀਆਂ ਫਸਲਾਂ ਤੇ MSP ਮਿਲੇਗੀ, Punjab ਦਾ ਕਿਸਾਨ ਆਪਣੇ ਆਪ ਝੋਨਾ ਛੱਡ ਕੇ ਉਸ ਤੋਂ ਬਾਹਰ ਆ ਜਾਏਗਾ। ਸੋ ਇਹ ਜਾਖੜ ਸਾਹਿਬ, ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਵੇਂ ਕਹਿ ਰਹੇ ਆ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ MSP ਦੀ ਮੰਗ ਤੇ ਜਿਹੜੀ ਆ ਮਹਿੰਦਰ ਸਿੰਘ ਟਿਕੈਤ ਹੁਣੀ ਜਦੋਂ ਯੂਨੀਅਨ ਸੀਗੀ ਪਹਿਲੀ ਜਦੋਂ ਬਣੀ ਹੈ, ਉਦੋਂ ਤੋਂ ਵੀ MSP ਦੀ ਮੰਗ ਸੀ। ਚੌਧਰੀ ਚਰਨ ਸਿੰਘ ਉਹਨਾਂ ਦੇ ਟਾਈਮ ਵੀ MSP ਦੀ ਮੰਗ ਸੀ। ਸੋ ਉਹ ਇਹ ਜਿਹੜੀ MSP ਦੀ, ਇਕੱਲੀ MSP ਦੀ ਮੰਗ ਨਹੀਂ, MSP already 23 ਫਸਲਾਂ ਤੇ ਘੋਸ਼ਿਤ ਕਰਦੀ ਹੈ ਸਰਕਾਰ। ਅਸੀਂ ਕਹਿੰਦੇ ਆ ਇਹਦੀ ਖਰੀਦ ਗਰੰਟੀ ਕਾਨੂੰਨ ਬਣੇ, ਸਰਕਾਰ ਇਹਦੀ ਜ਼ਿੰਮੇਵਾਰ ਬਣੇ ਕਿ ਇਹ ਜਿਹੜੀ ਫਸਲ ਹੈ ਇਹਨੂੰ ਖਰੀਦਿਆ ਜਾਵੇ। ਸੋ ਮੈਂ ਅੱਜ ਜਾਖੜ ਸਾਹਿਬ ਨੂੰ ਨਜ਼ਰ ਨਹੀਂ ਆਉਂਦਾ ਕਿ Punjab ਦੀਆਂ ਸੜਕਾਂ ਤੇ ਕਿੰਨੂ ਰੁਲ ਰਿਹਾ। ਜਾਖੜ ਸਾਹਿਬ ਨੂੰ ਇਹ ਸਮਝ ਨਹੀਂ ਆਉਂਦਾ ਕਿ ਜਦੋਂ ਮੱਕਾ ਆਉਂਦਾ ਤੇ ਮੱਕਾ ਸਾਡਾ 700 ਤੋਂ 800 ਰੁਪਏ ਵਿਕਦਾ, MSP ਤੋਂ ਥੱਲੇ 1950 ਰੇਟ ਹੋਵੇ ਔਰ ਉਹ 700-800 ਨੂੰ ਵਿਕੇ। ਸੋ ਇਹ ਜਾਖੜ ਸਾਹਿਬ ਸਾਨੂੰ ਕਹਿ ਰਹੇ ਨੇ, ਇਹ ਉਲਝਾਉਣ ਦੀ ਗੱਲ ਹੈ। ਕੇਵਲ ਸੂਰਜਮੁਖੀ ਨਹੀਂ ਉਹਨਾਂ ਨੂੰ ਨਜ਼ਰ ਆਉਂਦਾ ਵੀ ਸੂਰਜਮੁਖੀ ਜਿਹੜਾ ਉਹਦੀ ਜਿਹੜੀ ਕੀਮਤ ਹੈ ਉਹ ਅੱਜ 7700 ਦੇ ਕਰੀਬ ਹੋ ਗਈ ਹੈ, ਪਰ ਉਹਦੇ ਤੇ ਜਿਹੜਾ ਵਿਕ ਰਿਹਾ ਉਹ ਪਿਛਲੇ ਸਾਲ ਜਦੋਂ ਲੜਾਈ ਹੋਈ ਹੈ ਇੱਥੇ 6700 ਰੁਪਇਆ ਕੀਮਤ ਸੀ ਸ਼ਾਇਦ, ਔਰ ਉਹਦੇ ਵਿੱਚ ਚੜੂਨੀ ਸਾਹਿਬ ਨੇ ਜਦੋਂ ਕਾਲ ਦਿੱਤੀ ਸੀ, ਚੜੂਨੀ ਸਾਹਿਬ ਨੂੰ ਚੱਕ ਕੇ ਅਰੈਸਟ ਕਰ ਲਿਆ ਸੀ, ਤਾਂ ਅਸੀਂ ਸਾਰੇ ਗਏ ਸੀ ਪਿਪਲੀ ਮੰਡੀ ਦੇ ਵਿੱਚ, ਤੇ ਉਦੋਂ ਹਰਿਆਣਾ ਸਰਕਾਰ ਨੇ ਆਖਿਆ ਸੀ ਕਿ ਭਾਈ ਅਸੀਂ ਜਿਹੜਾ ਇਹਨੂੰ ਪੂਰਾ MSP rate ਤਾਂ ਨਹੀਂ ਦੇ ਸਕਦੇ, ਪਰ ਜਿਹੜਾ ਭਾਵ ਅੰਤਰ ਯਾਨੀ ਕਿ MSP ਤੋਂ ਜਿੰਨਾ ਥੱਲੇ ਵਿਕੂ ਉਹਦੇ ਪੈਸੇ ਅਸੀਂ ਦੇਵਾਂਗੇ, ਸਰਕਾਰ ਦੇਵੇਗੀ। ਪਰ ਉਹ ਤੋਂ ਵੀ ਸਰਕਾਰ ਪਿੱਛੇ ਹਟ ਗਈ, ਜਿਹੜੀ ਅੱਜ BJP ਕਈ ਜਗ੍ਹਾ ਥੱਪ ਥਪਾਉਂਦੀ ਹੈ ਆਪਣੀ ਪਿੱਠ ਵੀ ਹਰਿਆਣਾ 'ਚ ਅਸੀਂ ਫਸਲਾਂ ਤੇ MSP ਦੇ ਰਹੇ ਹਾਂ, ਉਹ ਕਹਿ ਕੇ ਵੀ ਅਸੀਂ ਭਾਵ ਅੰਤਰ ਜਿੰਨੇ ਪੈਸੇ ਘੱਟ ਹੋਣਗੇ ਉਹ ਨਹੀਂ ਦਿੱਤਾ ਗਿਆ, 46-4700 ਨੂੰ ਸੂਰਜਮੁਖੀ ਵਿਕੀ। ਸੋ ਇਹ ਜਾਖੜ ਸਾਹਿਬ ਨੂੰ ਸਭ ਪਤਾ ਹੈ, ਇਹ ਗੁੰਮਰਾਹ ਕਰਨ ਦੀ ਗੱਲ ਹੈ ਵੀ ਕਿਸਾਨ ਆਉਣ ਦੱਸਣ। ਉਹ ਸਿੱਧੀ ਗੱਲ, ਜੇ Punjab ਦੇ ਹਿਤੈਸ਼ੀ ਨੇ ਜਾਖੜ ਸਾਹਿਬ, ਉਹਨਾਂ ਨੂੰ ਜਾ ਕੇ ਕਹਿਣ ਨਰਿੰਦਰ ਮੋਦੀ ਜੀ ਨੂੰ, ਜਿਵੇਂ ਸਾਡੇ ਤਾਮਿਲਨਾਡੂ ਵਾਲੇ ਸਾਥੀਆਂ ਨੇ ਕਿਹਾ ਕਿ 2014 ਚ ਇਹਨਾਂ ਨੇ ਚੋਣ ਮਨੋਰਥ ਪੱਤਰ 'ਚ ਆਪਣੇ 'ਚ ਲਿਖਿਆ ਸੀ ਕਿ ਅਸੀਂ ਇਹਦੇ ਵਿੱਚ ਕਰਜ਼ਾ ਮੁਕਤੀ ਰਾਹਤ ਬਿੱਲ ਲੈ ਕੇ ਆਵਾਂਗੇ, ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਅਸੀਂ MSP ਦੇਵਾਂਗੇ। ਤੇ ਫਿਰ ਜੇ ਇਹ ਗੱਲਾਂ ਉਹਨਾਂ ਦੇ ਚੋਣ ਮਨੋਰਥ ਪੱਤਰ 'ਚ ਲਿਖੀਆਂ, ਕਿ ਅੱਜ ਜੇ BJP join ਕੀਤੀ ਹੈ ਤੇ ਇਹਨਾਂ ਨੇ ਉਹਨਾਂ ਦਾ ਜਿਹੜਾ ਚੋਣ ਮੈਨੀਫੈਸਟੋ ਪੜ੍ਹਿਆ ਨਹੀਂ, ਇਹਨਾਂ ਨੂੰ ਪਤਾ ਨਹੀਂ? ਇਹ ਜਿਹੜੇ ਸਵਾਲ ਕਰਦੇ ਨੇ ਜਾਖੜ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਜਾਖੜ ਸਾਹਿਬ ਜੇ ਏਡੇ ਹਿਤੈਸ਼ੀ ਹੋ ਤੇ ਜਾ ਕੇ ਕਹੋ 23 ਦੀਆਂ 23 ਫਸਲਾਂ ਤੇ MSP ਦਿਓ, ਉੱਤੇ ਗਰੰਟੀ ਕਾਨੂੰਨ ਬਣਾਓ, ਤੇ ਜੇਕਰ ਤੁਹਾਡੀ ਨਹੀਂ ਮੰਨੀ ਜਾਂਦੀ ਤਾਂ ਫਿਰ ਅਸੀਂ ਤੁਹਾਨੂੰ Punjab ਦੇ ਹਿਤੈਸ਼ੀ ਮੰਨਾਂਗੇ। ਉਸੇ ਟਾਈਮ ਅਸਤੀਫਾ ਦੇ ਕੇ ਆ ਕੇ ਸਾਡੇ ਨਾਲ ਮੋਰਚੇ 'ਚ ਬੈਠੋ, ਤਾਂ ਫਿਰ ਅਸੀਂ ਮੰਨਾਂਗੇ ਵੀ ਤੁਸੀਂ Punjab ਦੇ ਹਿਤੈਸ਼ੀ ਹੋ, Punjab ਦੇ ਹਿੱਤ 'ਚੋਂ। ਸੋ ਇਹ ਗੱਲਾਂ ਕਰਨੀਆਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ, ਇਹ ਪਾੜ ਪਾ ਕੇ ਦਿਖਾ ਲੈਣਾ ਕਿ Punjab ਦਾ ਇਹ ਅੰਦੋਲਨ ਹੈ ਜਾਂ Punjab ਦੇ ਸਿਰ ਲੜਿਆ ਜਾ ਰਿਹਾ। ਮੈਂ ਬੇਨਤੀ ਕਰਾਂ, ਅੰਦੋਲਨ ਪੂਰੇ ਦੇਸ਼ 'ਚ ਲੜਿਆ ਜਾ ਰਿਹਾ। ਇਹ ਤਾਮਿਲਨਾਡੂ ਦੇ ਸਾਥੀ ਆਏ ਨੇ, ਤੁਸੀਂ ਵੇਖਿਆ ਉਹ ਮੀਡੀਆ ਦੇ ਵਿੱਚ ਨੰਗੇ ਪਿੰਡੇ ਕਰਕੇ ਪ੍ਰੋਟੈਸਟ ਕਰ ਰਹੇ ਨੇ।
ਉਹ ਗਲਾਂ 'ਚ ਖੋਪੜੀਆਂ ਪਾ ਕੇ ਪ੍ਰੋਟੈਸਟ ਕਰ ਰਹੇ ਨੇ। ਤੁਸੀਂ ਵੇਖਿਆ ਹੋਊਗਾ ਕਿ ਬਿਹਾਰ ਤੋਂ ਜਥਾ ਆਇਆ, ਉਹਨੂੰ ਪਕੜ ਕੇ ਅੰਦਰ ਦਿੱਤਾ ਗਿਆ, ਫਿਰ ਉਹਨੂੰ ਵਾਪਸ ਭੇਜਿਆ ਗਿਆ। ਤੁਹਾਨੂੰ ਪਤਾ ਹੋਊਗਾ ਸ਼ਾਇਦ ਕਿ ਜੰਮੂ ਕਸ਼ਮੀਰ ਸ਼੍ਰੀਨਗਰ ਤੋਂ ਸਾਥੀ ਆ ਰਹੇ ਸਨ, ਉਹਨਾਂ ਨੂੰ ਉੱਥੇ ਰੋਕ ਕੇ ਟ੍ਰੇਨ ਤੇ ਧਮਕਾਇਆ ਗਿਆ ਕਿ ਜੇਕਰ ਤੁਸੀਂ ਅੰਦੋਲਨ 'ਚ ਗਏ, ਤੁਹਾਨੂੰ ਅੱਤਵਾਦੀ ਘੋਸ਼ਿਤ ਕਰਕੇ ਜੇਲ੍ਹ 'ਚ ਡੱਕ ਦਿਆਂਗੇ। ਸੋ ਇਹ ਅੰਦੋਲਨ ਪੂਰੇ ਦੇਸ਼ ਦਾ, ਪਰ ਅੱਜ ਹਾਲਾਤ ਇਹ ਬਣਾਏ ਹੋਏ ਨੇ ਪੂਰੇ ਦੇਸ਼ 'ਚ BJP ਨੇ, BJP ਦੀ ਸਰਕਾਰ ਨੇ ਕਿ ਇੱਕ ਗੁਲਾਮੀ ਦਾ ਪੂਰੇ ਦੇਸ਼ ਨੂੰ ਅਹਿਸਾਸ ਕਰਵਾਇਆ ਜਾ ਰਿਹਾ। ਮੈਂ ਬਹੁਤ ਵਾਰ ਕਿਹਾ ਕਿ ਪੂਰੇ ਦੇਸ਼ ਦਾ ਪੈਸਾ ਕੇਵਲ ਚਾਰ ਪੂੰਜੀਪਤੀਆਂ ਦੇ ਕੋਲ ਤੇ ਪੂਰੇ ਦੇਸ਼ ਦੀ ਸੱਤਾ ਉਹ BJP ਦੇ ਕੋਲ, ਪੂਰੇ ਦੇਸ਼ ਦਾ, ਬਾਕੀ ਦੇਸ਼ ਦਾ ਸਾਰਾ ਪੂਰਾ ਦੇਸ਼ ਗੁਲਾਮ, ਉਹ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ।
ਰਾਏ ਸਾਹਿਬ, BJP ਦੀ ਤੁਸੀਂ ਗੱਲ ਕਰੀ ਆ, ਪਰ Punjab ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਕੱਲ ਵੀ ਪੰਧੇਰ ਸਾਹਿਬ ਨੇ ਇੱਕ ਵੀਡੀਓ ਜਾਰੀ ਕੀਤੀ ਸੀ, ਜਿਵੇਂ ਪਿੱਛੇ ਰਾਜਪੁਰੇ ਦੇ ਕੋਲ ਟੈਂਕਰ ਰਸਤੇ ਦੇ ਵਿੱਚ ਲਾ ਕੇ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। Punjab ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖ ਰਹੇ ਹੋ? ਰੋਕਿਆ ਜਾ ਰਿਹਾ, ਪਹਿਲਾਂ ਲੰਗਰ ਵੀ ਰੋਕੇ ਸੀ, ਹਾਲਾਂਕਿ Punjab ਦੀ ਪੁਲਿਸ ਵੀ ਇੱਥੇ ਹੀ ਅੰਦੋਲਨ ਦੇ ਵਿੱਚ ਲੰਗਰ ਵੀ ਛਕਦੀ ਆ, ਪਰ ਬਾਅਦ ਦੇ ਵਿੱਚ ਸਾਡੀਆਂ ਟਰਾਲੀਆਂ ਵੀ ਰੋਕੀਆਂ ਜਾਂਦੀਆਂ ਨੇ।
ਦੇਖੋ, ਮੈਂ Punjab ਦੇ ਸੀਐਮ ਦੀ ਤਾਂ ਕੀ ਗੱਲ ਕਰਾਂ, ਉਹ ਅੱਜ ਵੀ ਜਿਹੜੀ ਸੀਐਮ ਦੀ ਕੁਰਸੀ ਆ ਉਹਨੂੰ ਰੰਗਮੰਚ ਦੀ ਸਟੇਜ ਬਣਾ ਕੇ ਬੈਠਾ ਹੈ। ਉਹ ਅੱਜ ਵੀ ਸਮਝ ਰਿਹਾ ਮੈਂ ਉਸੇ ਰੰਗਮੰਚ ਦੀ ਸਟੇਜ ਤੇ ਬੋਲ ਰਿਹਾ। ਉਹ ਕਹਿੰਦਾ ਕੁਛ ਹੈ, ਕਰਦਾ ਕੁਛ ਹੈ। ਉਹਨੇ ਪਹਿਲੇ ਦਿਨ ਕੀ ਆਖਿਆ ਕਿ ਜਿਹੜਾ ਸ਼ੁਭ ਕਰਨ ਹੈ ਉਹਦੇ ਪਰਿਵਾਰ ਨੂੰ ਇਨਸਾਫ ਮਿਲੂਗਾ, ਬਿਲਕੁਲ FIR ਦਰਜ ਹੋਏਗੀ। ਤੇ ਫਿਰ ਜਦੋਂ FIR ਦਰਜ ਕਰਨ ਦੀ ਵਾਰੀ ਆਈ, ਪਿੱਛੇ ਹਟ ਗਿਆ। ਉਹ ਤੇ ਫਿਰ ਜਦੋਂ ਸੰਘਰਸ਼ ਕੀਤਾ, FIR ਦਰਜ ਕੀਤੀ, ਹਾਲੇ ਤੱਕ ਉਹਦੇ ਵਿੱਚ ਨਾਮ ਨਹੀਂ ਐਡ ਕੀਤੇ ਗਏ। ਮੈਂ ਬੇਨਤੀ ਕਰਾਂ, ਇਹ ਜਿਹੜਾ ਦੋਹਰਾ ਚਿਹਰਾ Punjab ਸਰਕਾਰ ਦਾ, ਇਹ ਵੀ ਸਾਹਮਣੇ ਆਉਣਾ ਚਾਹੀਦਾ। ਇਹ ਬਿਲਕੁਲ ਕੇਂਦਰ ਦੇ ਦਬਾਅ ਹੇਠ, ਕੇਂਦਰ ਦੇ ਇਸ਼ਾਰੇ ਤੇ ਜਿਹੜਾ Punjab ਦਾ ਸੀਐਮ ਕੰਮ ਕਰ ਰਿਹਾ। ਕੱਲਾ ਇਸੇ ਰੋਡ ਤੇ ਨਹੀਂ ਜਿੱਥੇ ਪੰਧੇਰ ਸਾਹਿਬ ਨੇ ਵਿਖਾਇਆ, ਬਨੂੜ ਰੋਡ ਤੇ ਪ੍ਰੋਟੈਸਟ ਕੀਤਾ, ਲੰਗਰ ਲੈ ਕੇ ਆਉਂਦੇ ਨੇ 21 ਤਰੀਕ ਨੂੰ ਸਾਡੇ ਨੌਜਵਾਨਾਂ ਨੇ ਬੈਠ ਕੇ, ਉੱਥੇ ਵੀ ਟਿੱਪਰ ਲਾਏ ਹੋਏ ਸੀ, ਉਹ ਪਿੱਛੇ ਹਟਵਾਏ। ਸੋ ਇਹ ਨਹੀਂ ਫੋਰਸਾਂ ਆਪਣੀਆਂ ਸਾਰੀਆਂ ਦੀਆਂ ਸਾਰੀਆਂ 2 ਕਿਲੋਮੀਟਰ ਪਿੱਛੇ ਕਰ ਲਈਆਂ, ਆਰਡਰ ਕਰਤੇ। ਇਹਦਾ ਮਤਲਬ ਕੀ ਸੀ? ਇਹਨਾਂ ਨੂੰ ਫੋਨ ਆ ਚੁੱਕੇ ਸੀ ਵੀ ਮੋਹਰਿਓਂ ਗੋਲੀਆਂ ਚੱਲਣਗੀਆਂ, ਉਹਨਾਂ ਦੀ ਰੇਂਜ 2 ਕਿਲੋਮੀਟਰ ਤੱਕ ਹੋ ਸਕਦੀ ਹੈ, ਤੁਸੀਂ ਪਿੱਛੇ ਹੋ ਜਾਓ। ਇਹ ਰਲ ਕੇ ਕਰਵਾ ਰਿਹਾ ਸੀਐਮ ਮਾਨ ਸਾਰਾ ਕੁਝ। ਸੋ ਇਸ ਕਰਕੇ ਉਹਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ।
ਧੰਨਵਾਦ।
ਧੰਨਵਾਦ। ਧੰਨਵਾਦ ਜੀ ਤੁਹਾਡਾ ਬਹੁਤ। ਠੀਕ ਹੈ, ਓਕੇ ਸਰ।